ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰਗਟ ਸਿੰਘ ਭੁੱਲਰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਲਗਾਤਾਰ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰ ਰਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਹਨਾਂ ਜਾਣਕਾਰੀਆਂ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਪੋਜ਼ਿਟਿਵ ਇਫੈਕਟ ਜ਼ਰੂਰ ਪੈਂਦਾ ਹੋਵੇਗਾ। ਅੱਜ ਦੀ ਜਿਹੜੀ ਵੀਡੀਓ ਹੈ ਜੀ, ਇਹ ਬਹੁਤ ਬਹੁਮੁੱਲੀ ਵੀਡੀਓ ਹੈ। ਪਲੀਜ਼ ਇਸ ਨੂੰ ਮੈਕਸਿਮਮ ਲੋਕਾਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਨੀ, ਕਿਉਂਕਿ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਇੱਕ ਇਨਸਾਨ ਆਪਣੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਚੀਜ਼ ਜ਼ਰੂਰ ਖਰੀਦਦਾ ਹੈ। ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਉਦਾਹਰਨ ਤੇ ਗੱਲ ਕਰਦਾ ਹਾਂ ਜੀ, ਆਪਣੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਸੈਕਿੰਡ ਹੈਂਡ ਮਾਰਕੀਟ ਬਹੁਤ ਜ਼ਿਆਦਾ ਵੱਡੀ ਹੈ ਜੀ, ਚਾਹੇ ਉਹ ਗੱਡੀਆਂ ਦੀ ਹੋਵੇ, ਟਰੈਕਟਰਾਂ ਦੀ ਹੋਵੇ, ਚਾਹੇ ਉਹ ਮੋਟਰਸਾਈਕਲਾਂ ਦੀ ਹੋਵੇ। ਹੁਣ ਇਸ ਸੈਕਿੰਡ ਹੈਂਡ ਮਾਰਕੀਟ ਦਾ ਬੈਨੀਫਿਟ ਵੀ ਸਾਨੂੰ ਬਹੁਤ ਹੈ ਵੀ ਸਾਨੂੰ ਸਾਡੇ ਲੋੜ ਮੁਤਾਬਕ ਜਿਹੜੀ ਚੀਜ਼ ਆ ਉਹ ਸਸਤੇ ਭਾਅ 'ਤੇ ਅਤੇ ਵਧੀਆ ਕੰਡੀਸ਼ਨ 'ਤੇ ਮਿਲ ਜਾਂਦੀ ਹੈ। ਪਰ ਇਹਦਾ ਨੁਕਸਾਨ ਵੀ ਇੱਕ ਇਹ ਹੈ ਜੀ, ਕੁਝ ਸ਼ਾਤਰ ਬੁੱਧੀ ਲੋਕ ਇਸੇ ਚੀਜ਼ ਦਾ ਫਾਇਦਾ ਚੁੱਕ ਕੇ ਸਾਨੂੰ ਚੋਰੀ ਕੀਤੀਆਂ ਗਈਆਂ ਕਾਰਾਂ, ਮੋਟਰਸਾਈਕਲ ਜਾਂ ਟਰੈਕਟਰ ਵੇਚਦੇ ਨੇ। ਹੁਣ ਚੋਰੀ ਦਾ ਟਰੈਕਟਰ, ਮੋਟਰਸਾਈਕਲ ਜਾਂ ਕਾਰ, ਸਾਡੀ ਸਿੱਧੀ ਪਹਿਚਾਣ ਕੀ ਹੈ ਜੀ? ਅਸੀਂ ਆਰ ਸੀ ਚੈੱਕ ਕਰਦੇ ਹਾਂ ਫਿਜ਼ੀਕਲੀ ਤੌਰ 'ਤੇ। ਕੁਛ ਕੁ ਮਾਹਰ ਲੋਕ ਜਾਣਦੇ ਨੇ ਓਰੀਜਨਲ ਆਰ ਸੀ ਕੀ ਹੈ, ਡੁਪਲੀਕੇਟ ਆਰ ਸੀ ਕੀ ਹੈ। ਇੱਥੋਂ ਤੱਕ ਵੀ ਵੇਖਣ 'ਚ ਆਇਆ ਕਿ ਜਿਹੜੇ ਸ਼ਾਤਰ ਗਰੋਹ ਨੇ, ਉਹਨਾਂ ਨੇ ਜਿਹੜੀਆਂ ਓਰੀਜਨਲ ਆਰਸੀਆਂ ਨੇ ਉਹਨਾਂ ਨੂੰ ਖਤਮ ਕਰਕੇ ਡੁਪਲੀਕੇਟ ਆਰਸੀਆਂ ਬਣਾ ਦਿੱਤੀਆਂ ਨੇ। ਤਾਂ ਜਦੋਂ ਲੋਕ, ਭੋਲੇ ਭਾਲੇ ਲੋਕ ਜਿਹੜੇ ਟਰੈਕਟਰ ਨੂੰ ਖਰੀਦਦੇ ਆ, ਗੱਡੀ ਨੂੰ ਖਰੀਦਦੇ ਆ, ਕਿਸੇ ਵੀ ਸਾਧਨ ਨੂੰ ਖਰੀਦਦੇ ਆ, ਤੇ ਕਿਤੇ ਉਹ ਪੁਲਿਸ ਦੇ ਹੱਥੇ ਲੱਗ ਜਾਂਦੀ ਆ ਉਹ ਚੀਜ਼, ਤਾਂ ਇੱਕ ਤਾਂ ਲਾਇਆ ਹੋਇਆ ਪੈਸਾ ਬੇਕਾਰ, ਉੱਤੋਂ ਆਪਣਾ ਜੋ ਟਰੈਕਟਰ ਹੈ, ਜੀਪ ਹੈ, ਗੱਡੀ ਆ, ਉਹ ਵੀ ਪੁਲਿਸ ਫੜ ਜਾਂਦੀ ਹੈ। ਬਾਕੀ ਥਾਣੇ ਕਚਹਿਰੀਆਂ ਦੇ ਚੱਕਰ ਜਿਹੜੇ ਵੱਖਰੇ ਨੇ। ਅੱਜ ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਜੀ। ਤੁਸੀਂ ਸਿਰਫ ਇੱਕ ਐਸ ਐਮ ਐਸ ਦੇ ਜ਼ਰੀਏ ਨਾ ਤੁਸੀਂ ਇਹ ਚੈੱਕ ਕਰ ਸਕਦੇ ਹੋ ਕਿ ਜਿਹੜੀ ਗੱਡੀ, ਜਿਹੜਾ ਮੋਟਰਸਾਈਕਲ, ਜਿਹੜਾ ਟਰੈਕਟਰ ਅਸੀਂ ਖਰੀਦ ਰਹੇ ਹਾਂ, ਉਸ ਦੀ ਆਰ ਸੀ ਉਸੇ ਵਿਅਕਤੀ ਨਾਲ ਸੰਬੰਧਿਤ ਹੈ ਜਿਹੜੀ ਕਿ ਉਸ ਆਰ ਸੀ ਦੇ ਉੱਤੇ ਸ਼ੋਅ ਹੋ ਰਹੀ ਹੈ ਡਿਟੇਲ। ਹੁਣ ਉਸ ਫੈਸਿਲਿਟੀ ਦੀ ਜਿਹੜੀ ਸ਼ੁਰੂਆਤ ਸੈਂਟਰ ਗੌਰਮੈਂਟ ਨੇ ਕੀਤੀ ਹੈ ਤੇ ਇਹ ਸਾਰੀ ਦੀ ਸਾਰੀ Ministry of Road Transport Transport and Highway ਜਿਹੜਾ ਆਪਣਾ ਡਿਪਾਰਟਮੈਂਟ ਆ, ਉਹਦਾ ਉਪਰਾਲਾ। ਤਾਂ ਤੁਸੀਂ ਇਸ ਜਾਣਕਾਰੀ ਨੂੰ ਪਲੀਜ਼ ਨੋਟ ਕਰਿਓ, ਕਿਸ ਤਰ੍ਹਾਂ ਇਹਦਾ ਯੂਜ਼ ਕਰਨਾ ਕਿ ਸਾਡੀ ਜੋ ਅਸੀਂ ਸੈਕਿੰਡ ਹੈਂਡ ਚੀਜ਼ ਪਰਚੇਜ਼ ਕਰਦੇ ਪਏ ਹਾਂ, ਉਹ ਵਾਕਈ ਉਸ ਮਾਲਕ ਨਾਲ ਸੰਬੰਧ ਰੱਖਦੀ ਹੈ ਜੋ ਸਾਨੂੰ ਵੇਚ ਰਿਹਾ, ਕਿਤੇ ਚੋਰੀ ਦੀ ਤਾਂ ਨਹੀਂ। ਤਾਂ ਇਹਦੇ ਲਈ ਬੜਾ ਹੀ ਸੌਖਾ ਜਿਹਾ ਪ੍ਰੋਸੈਸ ਹੈਗਾ ਜੀ। ਇੱਕ ਨੰਬਰ ਹੈਗਾ ਸਤੱਤਰ ਅਠੱਤੀ ਉਨੱਤੀ ਅਠਾਨਵੇਂ ਨੜਿਨਵੇਂ। ਦੁਬਾਰਾ ਬੋਲਦਾ, seven seven three eight two nine nine eight nine nine।
ਇਸ ਨੰਬਰ ਦੇ ਉੱਤੇ ਸਿਰਫ ਆਪਾਂ ਇੱਕ ਮੈਸੇਜ ਸੈਂਡ ਕਰਨਾ ਜੀ, ਜਿਹੜਾ ਕਿ ਫ੍ਰੀ ਆਫ ਕਾਸਟ ਹੈ। ਇੱਕ ਮਿੰਟ ਦੇ ਵਿੱਚ ਵਿੱਚ ਉਹ ਵਹੀਕਲ ਕਿਹਦੇ ਨਾਂ ਆ ਜਿਹੜਾ ਅਸੀਂ ਖਰੀਦ ਰਹੇ ਹਾਂ, ਉਸ ਦੀ ਆਰ ਸੀ ਦੀ ਐਕਸਪਾਇਰੀ ਡੇਟ ਕੀ ਹੈ, ਸਾਰੀ ਡਿਟੇਲਸ ਤੁਹਾਡੇ ਫੋਨ ਦੇ ਉੱਤੇ ਇੱਕ ਮਿੰਟ ਦੇ ਵਿੱਚ ਵਿੱਚ ਮੈਸੇਜ ਦੇ ਰੂਪ ਵਿੱਚ ਆ ਜਾਏਗੀ ਤੇ ਤੁਸੀਂ ਉਸ ਡਿਟੇਲ ਨੂੰ ਆਪਣੇ ਕੋਲੇ ਜਿਹੜੀ ਆਰ ਸੀ ਹੈ ਉਹਦੇ ਨਾਲ ਮੈਚ ਕਰਕੇ ਪਤਾ ਕਰ ਸਕਦੇ ਹੋ ਕਿ ਕਿਤੇ ਸਾਨੂੰ ਚੋਰੀ ਦੀ ਚੀਜ਼ ਤਾਂ ਨਹੀਂ ਵੇਚੀ ਜਾ ਰਹੀ। ਇਸ ਮੈਸੇਜ ਲਈ ਤੁਸੀਂ ਕੀ ਕੁਛ ਕਰਨਾ ਜੀ, ਜਿਹੜਾ ਮੈਂ ਪਹਿਲਾ ਨੰਬਰ ਤੁਹਾਨੂੰ ਬੋਲਿਆ ਨਾ, ਉਹਦੇ ਤੇ ਸਿਰਫ ਇੱਕ ਮੈਸੇਜ ਸੈਂਡ ਕਰਨਾ ਹੈ। ਉਹ ਮੈਸੇਜ ਤੁਸੀਂ ਵੱਡੇ ਅੱਖਰਾਂ ਵਿੱਚ ਇੰਗਲਿਸ਼ ਦੇ 'ਚ ਲਿਖਣਾ ਹੈ, ਕੈਪੀਟਲ ਲੈਟਰ ਇੰਗਲਿਸ਼ ਦੇ ਯੂਜ਼ ਕਰਨੇ ਆ। ਉਹ ਲੈਟਰ ਹੈਗੇ ਨੇ V A H A N, ਵਾਹਨ, ਉਸ ਤੋਂ ਬਾਅਦ ਸਪੇਸ ਦੇਣੀ ਆ, ਫਿਰ ਜੋ ਆਰ ਸੀ ਤੇ ਲਿਖਿਆ ਹੋਇਆ ਗੱਡੀ ਦਾ ਰਜਿਸਟ੍ਰੇਸ਼ਨ ਨੰਬਰ ਆ ਉਹ ਲਿਖ ਕੇ ਕੈਪੀਟਲ ਅੱਖਰਾਂ ਦੇ ਵਿੱਚ ਤੇ ਇਸ ਨੰਬਰ ਤੇ ਸੈਂਡ ਕਰ ਦੇਣਾ। ਸਿਰਫ ਇੱਕ ਮਿੰਟ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਗੱਡੀ ਚੋਰੀ ਦੀ ਹੈ ਜਾਂ ਜੈਨੂਅਨ ਬਾਇਰ ਹੈ ਜਾਂ ਜੈਨੂਅਨ ਸੇਲਰ ਹੈ ਜਿਹੜਾ ਤੁਹਾਡੇ ਸਾਹਮਣੇ ਆ, ਉਸੇ ਵਿਅਕਤੀ ਨਾਲ ਸੰਬੰਧ ਕਰਦੀ ਹੈ। ਦੂਸਰੀ ਗੱਲ, ਇਸੇ ਤਰ੍ਹਾਂ ਇਨ ਕੇਸ ਜੇ ਤੁਸੀਂ ਆਪਣੇ ਡਰਾਈਵਿੰਗ ਲਾਇਸੈਂਸ ਡਰਾਈਵਿੰਗ ਲਾਇਸੈਂਸ ਦੀ ਸਥਿਤੀ ਜਾਣਨੀ ਹੈ, ਸਟੇਟਸ ਜਾਣਨਾ ਹੈ, ਉਹਦੇ ਬਾਰੇ ਇਨਫੋਰਮੇਸ਼ਨ ਲੈਣੀ, ਕਈ ਵਾਰੀ ਸਾਡੇ ਤੋਂ ਡਰਾਈਵਿੰਗ ਲਾਇਸੈਂਸ ਗੁੰਮ ਜਾਂਦੇ ਆ, ਬੜਾ ਔਖਾ ਹੋ ਜਾਂਦਾ ਆ, ਤਾਂ ਉਹਦੇ ਲਈ ਸਾਡੇ ਕੋਲ ਇੱਕ ਬੜਾ ਵਧੀਆ ਨੁਕਤਾ ਹੈ ਜੀ। ਡਰਾਈਵਿੰਗ ਲਾਇਸੈਂਸ ਦੀ ਪਹਿਲਾਂ ਤਾਂ ਫੋਟੋਕਾਪੀ ਰੱਖੋ ਆਪਦੇ ਕੋਲੇ, ਪਰ ਇਸ ਤੋਂ ਬਿਨਾਂ ਵੀ ਜੇ ਤੁਹਾਨੂੰ ਕੋਈ ਹੋਰ ਅਲੱਗਾ ਜਾਣਕਾਰੀਆਂ ਚਾਹੀਦੀਆਂ ਨੇ ਤਾਂ ਉਹਦੇ ਲਈ ਵੀ ਇੱਕ ਨੰਬਰ ਹੈਗਾ ਜੀ, ਜਿਹੜਾ ਕਿ ਹੈਗਾ ਸਤਾਸੀ ਨੱਬੇ ਉਣੰਜਾ ਅਠਾਨਵੇਂ ਨੜਿਨਵੇਂ। ਇਸ ਨੰਬਰ ਤੇ ਤੁਸੀਂ ਜੋ ਮੈਸੇਜ ਕਰਨਾ ਜੀ, ਉਹ ਕਰਨਾ ਹੈ ਤੁਸੀਂ ਕੈਪੀਟਲ ਅੱਖਰ ਇੰਗਲਿਸ਼ ਦੇ ਯੂਜ਼ ਕਰਨੇ ਨੇ, S A R D L, ਉਸ ਤੋਂ ਬਾਅਦ ਸਾਰਾ ਸਪੇਸ ਦੇ ਕੇ ਡਰਾਈਵਿੰਗ ਲਾਇਸੈਂਸ ਦਾ ਕੈਪੀਟਲ ਅੱਖਰਾਂ ਦੇ ਵਿੱਚ ਤੁਸੀਂ ਨੰਬਰ ਲਿਖ ਦੇਣਾ ਤੇ ਤੁਸੀਂ ਇਸ ਮੈਸੇਜ ਨੂੰ ਸੈਂਡ ਕਰ ਦੇਣਾ। ਇਹ ਵੀ ਫ੍ਰੀ ਆਫ ਕਾਸਟ ਹੈ ਜੀ। ਇਹਨਾਂ ਦੋ ਨੰਬਰਾਂ ਦੀ ਵਰਤੋਂ ਦੇ ਨਾਲ ਜਾਂ ਖਾਸ ਤੌਰ ਤੇ ਜਿਹੜਾ ਆਪਾਂ ਰਜਿਸਟ੍ਰੇਸ਼ਨ ਚੈੱਕ ਕਰਨ ਦੇ ਲਈ ਸਭ ਤੋਂ ਵੱਡਾ ਕੁਐਸਚਨ ਹੀ ਸਾਡਾ ਇਹੀ ਹੁੰਦਾ ਜੀ, ਜਦੋਂ ਅਸੀਂ ਗੱਡੀ ਖਰੀਦਣੀ ਆ, ਮੋਟਰਸਾਈਕਲ ਖਰੀਦਣਾ, ਸਕੂਟਰ ਖਰੀਦਣਾ, ਟਰੈਕਟਰ ਖਰੀਦਣਾ, ਅਸੀਂ ਸਭ ਤੋਂ ਪਹਿਲਾਂ ਬ੍ਰੋਕਰ ਨੂੰ ਪੁੱਛਦੇ ਹੀ ਇਹ ਆ, ਚੋਰੀ ਦਾ ਤਾਂ ਨਹੀਂ? ਤਾਂ ਅੱਗੋਂ ਗਾਂਹ ਕੰਮ ਸਾਰਾ ਜਾਂ ਤਾਂ ਸਾਡੀ ਨੌਲੇਜ ਤੇ ਚੱਲਦਾ ਜਾਂ ਉਸ ਬੰਦੇ ਤੇ ਦਵਾਏ ਹੋਏ ਯਕੀਨ ਤੇ। ਤੇ ਜੇ ਕਿਤੇ ਖੁਦਾ ਨਾ ਖਾਸਤਾ ਉਹ ਚੀਜ਼ ਚੋਰੀ ਦੀ ਹੋਈ, ਧੱਕੇ ਵੀ ਵੱਖਰੇ, ਪੈਸਾ ਵੀ ਨਜਾਇਜ਼ ਤੇ ਜਿਹੜੀ ਚੀਜ਼ ਖਰੀਦੀ ਉਹ ਵੀ ਪੁਲਿਸ ਲੈ ਜਾਂਦੀ ਹੈ। ਤਾਂ ਇਸੇ ਚੀਜ਼ ਨੂੰ ਆਇਡੈਂਟੀਫਾਈ ਕਰਨ ਦੇ ਲਈ ਇਹ ਤੁਸੀਂ ਸਤੱਤਰ ਅਠੱਤੀ ਉਨੱਤੀ ਅਠਾਨਵੇਂ ਨੜਿਨਵੇਂ ਨੰਬਰ ਤੇ ਵਾਹਨ ਲਿਖ ਕੇ ਸਪੇਸ ਦੇ ਕੇ ਆਪਣਾ ਆਰ ਸੀ ਦੇ ਉੱਤੇ ਲਿਖਿਆ ਹੋਇਆ ਰਜਿਸਟ੍ਰੇਸ਼ਨ ਨੰਬਰ ਸੈਂਡ ਕਰ ਦਿਓ। ਇੱਕ ਮਿੰਟ ਦੇ ਵਿੱਚ ਪਤਾ ਲੱਗ ਜਾਏਗਾ ਕਿ ਚੀਜ਼ ਚੋਰੀ ਦੀ ਹੈ ਜਾਂ ਨਹੀਂ। ਮੈਕਸੀਮਮ ਲੋਕਾਂ ਤੱਕ ਇਹ ਚੀਜ਼ ਸ਼ੇਅਰ ਕਰੋ ਜੀ, ਕਿਉਂਕਿ ਜਿਹੜੀ ਸਾਡੀ ਮਾਰਕੀਟ ਡਿਵੈਲਪ ਹੋ ਰਹੀ ਹੈ ਨਾ, ਸੈਕਿੰਡ ਹੈਂਡ ਮਾਰਕੀਟ, ਉਹਦੇ ਵਿੱਚ ਸ਼ਾਤਰ ਦਿਮਾਗ ਬੰਦੇ ਇਸ ਚੀਜ਼ ਦਾ ਬਹੁਤ ਨਜਾਇਜ਼ਾ ਨਜਾਇਜ਼ ਫਾਇਦਾ ਚੁੱਕ ਕੇ ਭੋਲੇ ਭਾਲੇ ਲੋਕਾਂ ਨੂੰ ਠੱਗ ਰਹੇ ਨੇ, ਆਪਦਾ ਫਾਇਦਾ ਕਰ ਰਹੇ ਨੇ, ਫੜੇ ਤੋਂ ਵੀ ਕਿਤੇ ਨਾ ਕਿਤੇ ਜਾਂਦੇ ਨੇ, ਪਰ ਸਾਡੀ ਮਿਹਨਤ ਦੀ ਕਮਾਈ ਸਾਰੀ ਬੇਅਰਥ ਕਰ ਦਿੰਦੇ ਨੇ। ਸੋ ਪਲੀਜ਼ ਮੈਕਸੀਮਮ ਲੋਕਾਂ ਤੱਕ ਸ਼ੇਅਰ ਕਰੋ ਜੀ, ਤਾਂ ਕਿ ਹੋਰਨਾਂ ਲੋਕਾਂ ਨੂੰ ਵੀ ਇਸ ਜਾਣਕਾਰੀ ਬਾਰੇ ਪਤਾ ਲੱਗ ਸਕੇ। ਧੰਨਵਾਦ ਜੀ।